ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਤੁਹਾਡੇ ਲਈ ਬਣਾਵਾਂਗੇ ਬਹੁਤ ਹੀ ਜ਼ਿਆਦਾ ਟੇਸਟੀ ਮਸਾਲਾ ਬੈਂਗਨੀ, ਜਿਹੜੀ ਖਾਣ ਵਿੱਚ ਬਹੁਤ ਜ਼ਿਆਦਾ ਟੇਸਟੀ ਬਣਦੀ ਹੈ ਤੇ ਦੇਖਣ ਵਿੱਚ ਦੇਖੋ ਕਿੰਨੀ ਵਧੀਆ ਬਣੀ ਹੈ, ਕਲਰ ਵਗੈਰਾ ਬਹੁਤ ਵਧੀਆ ਆਇਆ। ਇਹਦੇ ਵਿੱਚ ਕੁਝ ਇੱਕ ਦੋ ਮਸਾਲੇ ਸਪੈਸ਼ਲ ਜੇ ਪਾਵਾਂਗੇ ਤੇ ਬਿਲਕੁਲ ਹਲਕੇ, ਜਿਨ੍ਹਾਂ ਨਾਲ ਇਹਨਾਂ ਦਾ ਸਵਾਦ ਹੈ ਜਿਹੜਾ ਉਹ ਕਈ ਗੁਣਾ ਵੱਧ ਜਾਂਦਾ। ਤੇ ਕਈ ਜਣੇ ਕਹਿ ਦਿੰਦੇ ਆ ਵੀ ਇਹ ਆਇਲੀ ਚੀਜ਼ਾਂ ਬਣਾਈਆਂ ਤੁਸੀਂ, ਜ਼ਿਆਦਾ ਤੇਲ ਹੈ, ਤਾਂ ਪਲੀਜ਼ ਹਰੇਕ ਸਬਜ਼ੀ ਹਰ ਲਈ ਨਹੀਂ ਹੁੰਦੀ। ਜਿਨ੍ਹਾਂ ਨੇ ਤੇਲ ਵਗੈਰਾ ਜ਼ਿਆਦਾ ਨਹੀਂ ਖਾਣਾ, ਉਹ ਤੁਸੀਂ ਵੀਡੀਓ ਤੋਂ ਪਰਹੇਜ਼ ਕਰਿਓ। ਤੇ ਆਪਾਂ ਜੀ ਹੁਣ ਇਹਦੇ ਲਈ ਸਾਰਾ ਸਮਾਨ ਕੱਟ ਲਿਆ ਤੇ ਬੈਂਗਣੀ ਨੂੰ ਆਪਾਂ ਧੋ ਕੇ ਚੰਗੀ ਤਰ੍ਹਾਂ ਸਾਫ਼ ਕਰ ਲਿਆ ਤੇ ਉਹਦੇ ਵਿਚਕਾਰ ਥੋੜੇ ਜਿਹੇ ਕੱਟ ਲਗਾ ਲਏ। ਤੇ ਫਿਰ ਇਹਦੇ ਲਈ ਆਪਾਂ ਕੱਟੇ ਜੀ ਚਾਰ ਪੰਜ ਪਿਆਜ਼ ਤੇ ਦੋ ਵੱਡੇ ਮੋਟੇ ਟਮਾਟਰ, ਚਾਰ ਪੰਜ ਲਈਆਂ ਹਰੀਆਂ ਮਿਰਚਾਂ ਤੇ ਚਾਰ ਪੰਜ ਲਈਆਂ ਆਪਾਂ ਲਸਣ ਦੀਆਂ ਕਲੀਆਂ ਤੇ ਥੋੜੀ ਜਿਹੀ ਲਈ ਅਦਰਕ। ਇਹ ਸਾਰੀਆਂ ਚੀਜ਼ਾਂ ਨੂੰ ਆਪਾਂ ਮੋਟਾ ਕੱਟ ਲਾਂਗੇ ਤੇ ਪਰ ਇਹਨਾਂ ਨੂੰ ਆਪਾਂ ਅਲੱਗ-ਅਲੱਗ ਦਰਦਰਾ ਜਿਹਾ ਪੀਸ ਲੈਣਾ। ਹਰੀਆਂ ਮਿਰਚਾਂ, ਅਦਰਕ ਤੇ ਲਸਣ ਇਹਨਾਂ ਨੂੰ ਤੁਸੀਂ ਇਕੱਠੇ ਪੀਸ ਲਿਓ, ਬਾਕੀ ਦੋਨੇ ਚੀਜ਼ਾਂ ਅਲੱਗ-ਅਲੱਗ, ਤੇ ਇਹਨਾਂ ਨੂੰ ਤੁਸੀਂ ਤਿਆਰ ਕਰਕੇ ਇੱਕ ਸਾਈਡ ਤੇ ਰੱਖ ਲੈਣਾ। ਉਸ ਤੋਂ ਬਾਅਦ ਜੀ ਆਪਾਂ ਲਵਾਂਗੇ ਇੱਕ ਕੜਾਹੀ, ਉਹ ਤੁਸੀਂ ਕੋਈ ਮਰਜ਼ੀ ਲਿਓ, ਆਪਾਂ ਪਿੱਤਲ ਦੀ ਕੜਾਹੀ ਲਈ ਹੈ ਕਿਉਂਕਿ ਇਹਦੇ ਵਿੱਚ ਸਬਜ਼ੀ ਦਾ ਕਲਰ ਬੜਾ ਸੋਹਣਾ ਆਉਂਦਾ। ਤੇ ਇਹਦੇ ਵਿੱਚ ਪਾਇਆ ਜੀ ਆਪਾਂ ਦੋ ਤਿੰਨ ਕੜਛੀਆਂ ਭਰ ਕੇ ਸਰੋਂ ਦੇ ਤੇਲ ਦੀਆਂ ਤੇ ਉਹਨੂੰ ਆਪਾਂ ਗਰਮ ਰੱਖਤਾ। ਬੈਂਗਣੀ ਨੂੰ ਕੱਟ ਆਪਾਂ ਪਹਿਲਾਂ ਹੀ ਲਗਾਤੇ ਸੀ ਤੇ ਹੁਣ ਆਪਾਂ ਜੀ ਕੱਟੇ ਆ ਚਾਰ ਪੰਜ ਆਲੂ, ਨਾ ਜ਼ਿਆਦਾ ਪਤਲੇ ਤੇ ਨਾ ਜ਼ਿਆਦਾ ਮੋਟੇ, ਤੇ ਇਹਨਾਂ ਨੂੰ ਚੰਗੀ ਤਰ੍ਹਾਂ ਧੋ ਲਿਆ ਤੇ ਧੋ ਕੇ ਆਪਾਂ ਇੱਕ ਕੱਪੜੇ ਨਾਲ ਸਾਫ਼ ਕਰ ਲਿਆ ਕਿਉਂਕਿ ਆਪਣੇ ਕੋਲ ਜ਼ਿਆਦਾ ਸਮਾਂ ਨਹੀਂ ਸੀ। ਜੇ ਤੁਹਾਡੇ ਕੋਲ ਸਮਾਂ ਹੋਵੇ ਤਾਂ ਪੰਦਰਾਂ ਵੀਹ ਮਿੰਟ ਉਹਨਾਂ ਨੂੰ ਸੁਕਾ ਲਿਓ। ਉਸ ਤੋਂ ਬਾਅਦ ਜੀ ਆਪਣਾ ਤੇਲ ਹੋ ਗਿਆ ਗਰਮ ਤੇ ਉਹਦੇ ਵਿੱਚ ਆਪਾਂ ਆਲੂ ਤੇ ਬੈਂਗਣੀ ਦੋਵੇਂ ਚੀਜ਼ਾਂ ਪਾ ਦਾਂਗੇ ਤੇ ਉਹਨੂੰ ਹੌਲੀ ਹੌਲੀ ਹਿਲਾਉਂਦੇ ਰਵਾਂਗੇ। ਗੈਸ ਦੀ ਫਲੇਮ ਆਪਾਂ ਸਲੋ ਰੱਖਾਂਗੇ। ਜਦੋਂ ਇੱਕ ਵਾਰ ਤੁਸੀਂ ਇਹ ਸਬਜ਼ੀ ਬਣਾਈ ਤਾਂ ਜਿਹੜਾ ਇਹਦਾ ਸਵਾਦ ਹੈ ਉਹ ਤੁਹਾਨੂੰ ਦੱਸ ਦੂਗਾ ਵੀ ਤੁਸੀਂ ਇਹ ਕਿਵੇਂ ਦੂਜੀਆਂ ਸਬਜ਼ੀਆਂ ਤੋਂ ਵੱਖਰੀ ਬਣਾਈ ਹੈ, ਕਿਉਂਕਿ ਇਹਦਾ ਇੰਨਾ ਵੱਖਰਾ ਟੇਸਟ ਆਉਂਦਾ ਹੈਗਾ, ਕਿਸੇ ਵੀ ਰੈਸਟੋਰੈਂਟ ਹੋਟਲ ਤੋਂ ਘੱਟ ਸਵਾਦ ਨਹੀਂ ਹੋਣਾਗਾ। ਤੇ ਆਪਾਂ ਇਹਨੂੰ ਹਿਲਾਉਂਦੇ ਰਹਾਂਗੇ। ਅੱਠ ਤੋਂ ਦਸ ਮਿੰਟਾਂ ਦੇ ਵਿੱਚ ਵਿੱਚ ਇਹ ਬਣ ਕੇ ਹੋ ਗਈ ਤਿਆਰ ਤੇ ਹੁਣ ਆਪਾਂ ਇਹਨੂੰ ਬਾਹਰ ਕੱਢ ਲਾਂਗੇ। ਜੇ ਤੁਹਾਨੂੰ ਕਈਆਂ ਨੂੰ ਆਏਂ ਲੱਗੇ ਵੀ ਜ਼ਿਆਦਾ ਆਇਲ ਹੈ ਇੱਥੇ, ਤਾਂ ਤੁਸੀਂ ਕੋਈ ਥਾਲੀ ਵਿੱਚ ਨੈਪਕਿਨ ਵਗੈਰਾ ਰੱਖ ਲਿਓ, ਕਿਉਂਕਿ ਜਿਹੜਾ ਵੀ ਤੇਲ ਹੋਊਗਾ ਉਹਦੇ ਨਾਲ ਲੱਗ ਜੂਗਾ। ਵੈਸੇ ਆਪਾਂ ਜਦੋਂ ਸਬਜ਼ੀ ਕੋਈ ਸਪੈਸ਼ਲ ਬਣਾਉਣੀ ਹੋਵੇ ਤਾਂ ਫਿਰ ਤੇਲ ਵਗੈਰਾ ਤਾਂ ਪੈਂਦਾ ਹੀ ਹੈ ਜੀ। ਉਸ ਤੋਂ ਬਾਅਦ ਜੀ ਆਪਾਂ ਜਦੋਂ ਇਹ ਸਾਰਾ ਕੱਢ ਲਿਆ, ਜਿਹੜਾ ਇਹਦੇ ਵਿੱਚ ਫਾਲਤੂ ਤੇਲ ਸੀ ਉਹਨੂੰ ਆਪਾਂ ਕਿਸੇ ਬਰਤਨ ਵਿੱਚ ਕੱਢ ਲਵਾਂਗੇ, ਤਾਂ ਕਿ ਇੱਕ ਦੋ ਦਿਨਾਂ ਦੇ ਅੰਦਰ ਅੰਦਰ ਜਿਹੜੀਆਂ ਵੀ ਸਬਜ਼ੀਆਂ ਤੁਸੀਂ ਬਣਾਓਗੇ ਉਹਦੇ ਵਿੱਚ ਵਰਤ ਲਿਓ, ਕਿਉਂਕਿ ਬਹੁਤੇ ਜਣੇ ਪੁੱਛਣ ਲੱਗ ਜਾਂਦੇ ਆ ਕਿ ਬਚੇ ਤੇਲ ਦਾ ਕੀ ਕਰੀਏ, ਤੇ ਉਹਨੂੰ ਤੁਸੀਂ ਇੱਕ ਦੋ ਦਿਨਾਂ ਦੇ ਅੰਦਰ ਹੀ ਦੂਜੀਆਂ ਸਬਜ਼ੀਆਂ 'ਚ ਵਰਤ ਸਕਦੇ ਹੋ, ਜਿਵੇਂ ਕੋਈ ਅਰਬੀ ਹੋਈ, ਭਿੰਡੀ ਹੋਈ, ਇਸ ਤਰ੍ਹਾਂ। ਤੇ ਆਪਾਂ ਜੀ ਫਿਰ ਥੋੜ੍ਹਾ ਜਿਹਾ ਤੇਲ ਰੱਖਿਆ ਸੀ, ਉਹਦੇ ਵਿੱਚ ਪਾਇਆ ਜੀਰਾ, ਤੇ ਜਿਹੜੀ ਸਾਰਿਆਂ ਤੋਂ ਜ਼ਰੂਰੀ ਗੱਲ ਸੀ, ਇਹਦੇ ਵਿੱਚ ਤੁਸੀਂ ਪਾਇਓ ਰਾਈ, ਉਹ ਜ਼ਰੂਰ ਪਾਇਓ ਰਾਈ ਅੱਧਾ ਚਮਚ, ਜਿਹੜੀ ਆਪਾਂ ਅਚਾਰ ਵਗੈਰਾ 'ਚ ਪਾਉਣੇ ਆ। ਫਿਰ ਆਪਾਂ ਇਹਦੇ ਵਿੱਚ ਪਾਏ ਸੀ ਤੇਜ ਪੱਤੇ, ਤੇ ਫਿਰ ਜਿਹੜਾ ਅਦਰਕ, ਲਸਣ ਤੇ ਹਰੀ ਮਿਰਚ ਦਾ ਪੇਸਟ ਤਿਆਰ ਕੀਤਾ ਸੀ ਉਹ ਵਿੱਚ ਪਾਇਆ। ਤੇ ਜਦੋਂ ਹੀ ਉਹ ਹਲਕਾ ਜਿਹਾ ਭੁੰਨ ਗਿਆ ਤੇ ਆਪਾਂ ਚਾਰ ਪੰਜ ਜਿਹੜੇ ਪਿਆਜ਼ ਸੀ ਆਪਣੇ ਦਰਦਰੇ ਪੀਸੇ ਉਹ ਵੀ ਇਹਦੇ ਵਿੱਚ ਪਾਤੇ, ਤੇ ਇਹਨੂੰ ਆਪਾਂ ਸਲੋ ਫਲੇਮ ਤੇ ਪਕਾਉਣਾ ਕੀਤਾ ਜੀ ਸ਼ੁਰੂ। ਤੇ ਜਿਵੇਂ ਜਿਵੇਂ ਇਹ ਪੱਕਦੇ ਗਏ ਇਹਨਾਂ ਦਾ ਕਲਰ ਬਦਲਦਾ ਗਿਆ। ਥੋੜ੍ਹਾ ਜਿਹਾ ਆਪਾਂ ਨੂੰ ਇਸ ਮਸਾਲੇ ਵਿੱਚ ਤੇਲ ਘੱਟ ਲੱਗਿਆ, ਆਪਾਂ ਗਰਮ ਤੇਲ ਹੀ ਹੋਰ ਐਡ ਕਰ ਲਿਆ, ਤੇ ਇੱਕ ਪਾਈ ਇਹਦੇ ਵਿੱਚ ਵੱਡੀ ਇਲਾਇਚੀ, ਤੇ ਫਿਰ ਇਹਨੂੰ ਕੀਤਾ ਜੀ ਮਿਕਸ, ਕਿਉਂਕਿ ਇੱਥੇ ਤੇਲ ਦੀ ਜ਼ਰੂਰਤ ਇਹਦੇ ਵਿੱਚ ਪੈਂਦੀ ਹੈ, ਕਿਉਂਕਿ ਇਹ ਜ਼ਿਆਦਾ ਮਸਾਲੇ ਵਾਲੀ ਆਪਾਂ ਤਿਆਰ ਕਰਦੇ ਹਾਂ ਇਸ ਲਈ। ਫਿਰ ਇਹਦੇ ਵਿੱਚ ਆਪਾਂ ਪਾਏ ਜੀ ਸਾਰੇ ਮਸਾਲੇ ਆਪਣੇ, ਨਮਕ, ਮਿਰਚ, ਮਸਾਲਾ, ਹਲਦੀ ਤੇ ਥੋੜ੍ਹੀ ਜਿਹੀ ਰੰਗ ਵਾਲੀ ਮਿਰਚ, ਧਨੀਆ ਪਾਊਡਰ, ਇਹ ਸਾਰੀਆਂ ਚੀਜ਼ਾਂ ਤੁਸੀਂ ਜ਼ਰੂਰ ਪਾਉਣੀਆਂ ਹੈਗੀਆਂ। ਤੇ ਜੇ ਤੁਹਾਡੇ ਕੋਲੇ ਥੋੜ੍ਹਾ ਜਿਹਾ ਇੱਥੇ ਮੈਗੀ ਮਸਾਲਾ ਹੋਵੇ ਤਾਂ ਤੁਸੀਂ ਇਹਦੇ ਵਿੱਚ ਅੱਧਾ ਚਮਚ ਪਾ ਸਕਦੇ ਹੋ, ਉਹਦੇ ਨਾਲ ਵਧੀਆ ਟੇਸਟ ਆਉਂਦਾ। ਪਰ ਜੇ ਨਾ ਹੋਵੇ, ਨਹੀਂ ਪਾਉਣਾ ਚਾਹੁੰਦੇ ਤਾਂ ਉਹਨੂੰ ਸਕਿੱਪ ਕਰ ਦਿਓ। ਤੇ ਇਹਦੇ ਵਿੱਚ ਲਾਸਟ ਤੇ ਕੀ ਪਾਉਣਾ ਉਹ ਵੀ ਆਪਾਂ ਤੁਹਾਨੂੰ ਦੱਸਾਂਗੇ। ਤੇ ਇਹਨਾਂ ਨੂੰ ਆਪਾਂ ਕੀਤਾ ਮਿਕਸ ਤੇ ਤਾਂ ਸਾਰਿਆਂ ਨੂੰ ਚੰਗੀ ਤਰ੍ਹਾਂ ਥੋੜ੍ਹਾ ਜਿਹਾ ਪਾਣੀ ਪਾ ਕੇ ਹਿਲਾ ਲਾਂਗੇ। ਤੇ ਜਦੋਂ ਹੀ ਇਹ ਥੋੜ੍ਹਾ ਜਿਹਾ ਭੁੰਨ ਜੂ ਤਾਂ ਫਿਰ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਟਮਾਟਰਾਂ ਦੀ ਪਿਉਰੀ ਜਿਹੜੀ ਆਪਾਂ ਤਿਆਰ ਕੀਤੀ ਸੀ, ਤੇ ਉਹਨੂੰ ਚੰਗੀ ਤਰ੍ਹਾਂ ਕੀਤਾ ਆਪਾਂ ਮਿਕਸ। ਸਭ ਤੋਂ ਪਹਿਲਾਂ ਜੇ ਚੈਨਲ ਤੇ ਨਵੇਂ ਆਏ ਹੋ, ਚੈਨਲ ਨੂੰ ਤੁਸੀਂ ਫੋਲੋ ਕਰ ਲਓ ਤੇ YouTube ਤੇ ਸਬਸਕ੍ਰਾਈਬ ਕਰ ਲਓ। ਵੀਡੀਓ ਨੂੰ ਲਾਈਕ ਤੇ ਸ਼ੇਅਰ ਤੁਸੀਂ ਜ਼ਰੂਰ ਕਰ ਦਿਆ ਕਰੋ। ਦੇਖੋ ਜਦੋਂ ਮਸਾਲਾ ਭੁੰਨਿਆ ਤਾਂ ਬਿਲਕੁਲ ਥੋੜ੍ਹਾ ਥੋੜ੍ਹਾ ਜਿਹਾ ਤੇਲ ਉੱਪਰ ਆ ਗਿਆ, ਤੇਲ ਜ਼ਿਆਦਾ ਨਹੀਂ ਸੀਗਾ, ਤੇ ਆਪਾਂ ਦੇਖੋ ਫਿਰ ਵੀ ਪੂਰਾ ਮਸਾਲਾ ਇਹਦੇ ਵਿੱਚ ਸਹੀ ਆਇਆ। ਤੇ ਫਿਰ ਇਹਦੇ ਵਿੱਚ ਫਰਾਈ ਕੀਤੀ ਹੋਈ ਬੈਂਗਣੀ ਤੇ ਆਲੂ ਆਪਾਂ ਵਿੱਚ ਮਿਕਸ ਕਰਤੇ। ਜਦੋਂ ਹੀ ਆਪਾਂ ਇਹਨੂੰ ਹਲਕਾ ਜਿਹਾ ਮਿਕਸ ਕਰਾਂਗੇ, ਸਬਜ਼ੀ ਦਾ ਕਲਰ ਦੇਖੋ ਕਿੰਨਾ ਸੋਹਣਾ ਆਇਆ। ਤੇ ਫਿਰ ਜਿਹੜੀ ਇਹਦੇ ਉੱਪਰ ਪਾਉਣ ਲਈ ਸਭ ਤੋਂ ਜ਼ਿਆਦਾ ਜ਼ਰੂਰੀ ਚੀਜ਼ ਹੈ ਉਹ ਹੈਗੀ ਹੈ ਜੀ ਮੈਂਗੋ ਪਾਊਡਰ। ਉਹ ਤੁਸੀਂ ਇੱਕ ਚੁਟਕੀ ਭਰ ਕੇ ਸਾਰੀ ਸਬਜ਼ੀ ਦੇ ਉੱਪਰ ਪਾ ਦੇਣਾ ਤੇ ਫਿਰ ਹੌਲੀ ਹੌਲੀ ਮਿਕਸ ਕਰ ਲੈਣਾ। ਇੱਥੇ ਤੁਸੀਂ ਜ਼ਿਆਦਾ ਜ਼ੋਰ ਦੀ ਸਬਜ਼ੀ ਮਿਕਸ ਨਾ ਕਰਿਓ, ਕਿਉਂਕਿ ਬੈਂਗਣ ਜਿਹੜੇ ਹੈਗੇ ਆਪਾਂ ਬਿਲਕੁਲ ਪਕਾ ਚੁੱਕੇ ਹਾਂ। ਤੇ ਫਿਰ ਇਹਦੇ ਉੱਪਰ ਪਾਵਾਂਗੇ ਆਪਾਂ ਥੋੜ੍ਹੀ ਜਿਹੀ ਮੇਥੀ, ਸਬਜ਼ੀ ਦੀ ਖੁਸ਼ਬੂ ਹੈ ਜਿਹੜੀ ਉਹ ਘਰ ਦੇ ਵਿੱਚ ਐਸੇ ਟਾਈਮ ਹੀ ਫੈਲ ਜੂਗੀ। ਐਨੀ ਜ਼ਿਆਦਾ ਇਹ ਟੇਸਟੀ ਤੇ ਖੁਸ਼ਬੂਦਾਰ ਸਬਜ਼ੀ ਬਣਦੀ ਹੈਗੀ। ਹਰੇਕ ਸਬਜ਼ੀ ਆਪਣੇ ਆਪਣੇ ਤਰੀਕੇ ਨਾਲ ਬਣਾਉਂਦਾ, ਪਰ ਇੱਕ ਵਾਰੀ ਤੁਸੀਂ ਮੇਰੇ ਕਹਿਣ ਤੇ ਇਹ ਤਰੀਕਾ ਅਪਣਾ ਕੇ ਜ਼ਰੂਰ ਦੇਖਿਓ ਤੇ ਕਮੈਂਟ ਕਰਕੇ ਦੱਸਿਓ ਸਾਨੂੰ ਸਬਜ਼ੀ ਕਿਹੋ ਜਿਹੀ ਲੱਗੀ। ਵੀਡੀਓ ਨੂੰ ਸ਼ੇਅਰ ਕਰ ਦਿਓ। ਧੰਨਵਾਦ ਜੀ।